ਹੈਲੋ ਜੀ, welcome ਆ ਜੀ ਤੁਹਾਡਾ ਮੇਰੇ channel My Home and My Work ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਬਾਂਹ ਦਾ ਬਿਲਕੁਲ ਨਿਊ ਡਿਜ਼ਾਈਨ, ਸੌਖਾ ਤੇ ਆਸਾਨ ਸਰਦਾਰੀ ਲੁੱਕ ਦਾ ਡਿਜ਼ਾਈਨ ਬਾਂਹ ਦਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਪ੍ਰਿੰਟਡ ਸੂਟ ਹੈ ਜੀ ਕਾਟਨ ਦਾ, ਤੇ ਇਹਦਾ ਆਪਾਂ ਮਸ਼ੀਨ ਨਾਲ ਹੀ ਮੂਹਰੋਂ ਲੇੜ ਕੇ ਤੇ ਬਾਂਹ ਨੂੰ ਲੇੜ ਲਾਂਗੇ ਮੂਹਰੋਂ ਜਿੱਥੇ ਆਪਾਂ ਤਰਪਾਈ ਕਰਦੇ ਹਾਂ, ਤੇ ਇਹ ਤੇ ਆਪਾਂ ਲੈਸ ਲਾਵਾਂਗੇ। ਤੇ ਆਪਾਂ ਨੂੰ ਲੈਸ ਜਦੋਂ ਇਸ ਤਰ੍ਹਾਂ ਰੱਖ ਕੇ ਉੱਪਰ ਲਾਈ ਤੇ ਫਿਰ ਤਰਪਾਈ ਦੀ ਵੀ ਲੋੜ ਨਹੀਂ ਰਹਿੰਦੀ, ਤੇ ਸਲਵਾਰ ਦੀ, ਸੌਰੀ ਜੀ, ਬਾਂਹ ਦਾ ਮੁੜ ਕੇ ਮੂਹਰੋਂ ਵਧੀਆ ਗਰੇਸ ਬਣ ਜਾਂਦੀ ਹੈ ਜੀ। ਹੁਣ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਮੈਚ ਕਰਦੀ ਨਾਲ ਇਹਦੇ ਥੋੜੀ ਜਿਹੀ ਡਾਰਕ ਕਲਰ ਦੀ ਲਾਵਾਂਗੇ ਲੈਸ, ਤੇ ਇਹ ਆਪਾਂ ਗੁੰਮ ਨਹੀਂ ਲਾਉਂਦੇ ਜੀ, ਤੇ ਇਸੇ ਤਰ੍ਹਾਂ ਹੀ ਉੱਪਰ ਰੱਖ ਕੇ ਇਹਦੇ ਡਿਜ਼ਾਈਨਿੰਗ ਕਰਾਂਗੇ। ਬਹੁਤ ਸੋਹਣੀ ਡਿਜ਼ਾਈਨਿੰਗ ਹੋਊਗੀ ਇਹਦੀ ਤੁਸੀਂ। ਤੇ ਇਹ ਇਸ ਤਰ੍ਹਾਂ ਪਹਿਲਾਂ ਇਹਦੀ ਕੰਨੀ ਤੇ ਰੱਖ ਲਾਂਗੇ, ਤੇ ਆਪਾਂ ਉੱਪਰ ਦੀ ਸਿਲਾਈ ਲਾ ਕੇ ਹੀ ਇਹਨੂੰ ਇਹਦੇ ਨਾਲ ਅਟੈਚ ਕਰ ਦਾਂਗੇ। ਇੱਕ ਸਿਲਾਈ ਦੇ ਨਾਲ ਹੀ ਇਹ ਵਧੀਆ ਲੱਗ ਜਾਣੀ। ਆਪਾਂ ਜੋ ਸੈਂਟਰ 'ਚ ਰੱਖ ਕੇ ਸਿਲਾਈ ਲਾਈ ਨਾ ਇਹਦੀ, ਤੇ ਇਹਦੇ ਨਾਲ ਵਧੀਆ ਆਪਣਾ ਸਟਿਚ ਹੋ ਜਾਊਗਾ। ਤੇ ਇਹਦੇ ਵਾਸਤੇ ਨਾ ਤਾਂ ਲੈਸ ਖਿੱਚਣੀ ਆ, ਜਿੰਨਾ ਕੱਪੜਾ ਖਿੱਚਣਾ ਥੋੜਾ ਜਿਹਾ ਆਪਾਂ ਆਸਾਨ ਜੇ ਆਸਤੇ ਆਸਤੇ ਜੇ ਸਹਿਜ ਮਤੇ ਨਾਲ ਰੱਖ ਕੇ ਤੇ ਆਪਾਂ ਸਿਲਾਈ ਲਾ ਲਾਂਗੇ। ਤੇ ਸਿਲਾਈ ਲਾਉਣ ਵਾਸਤੇ ਆਪਾਂ ਜੀ ਥੋੜਾ ਜਿਹਾ ਬਖਾ ਆਮ ਨਾਲੋਂ ਜ਼ਿਆਦਾ ਕਰ ਲਾਂਗੇ, ਬਾਹਲਾ ਨਹੀਂ, ਇੱਕ ਅੱਧਾ ਸੂਤ ਹੀ, ਕਿਉਂਕਿ ਬਾਹਲਾ ਬਖਾ ਵੱਡਾ ਕੀਤਾ ਤਾਂ ਉੱਪਰ ਸਿਲਾਈ ਦਿਸਣ ਲੱਗ ਜਾਂਦੀ ਹੈ, ਤੇ ਜੇ ਆਪਾਂ ਬਾਹਲਾ ਬਰੀਕ ਕਰਾਂਗੇ ਤੇ ਕਈ ਵਾਰ ਮਸ਼ੀਨ ਵੀ ਅੱਗੇ ਨਹੀਂ ਤੁਰਦੀ ਗੀ। ਤੇ ਹੁਣ ਆਪਾਂ ਦੂਜੀ ਦੂਜਾ ਲੈ ਦੂਜੀ ਟਰਮ ਰੱਖਣ ਲੱਗੇ ਆ ਹਨਾ ਲੈਸ ਦੀ। ਤੇ ਇਹਦੇ ਵਾਸਤੇ ਤੁਸੀਂ ਅੰਦਾਜ਼ੇ ਜੇ ਨਾਲ ਜਾਂ ਤਾਂ ਡੇਢ ਕੁ ਇੰਚ ਦਾ ਥਾਂ ਜਾਂ ਸਪੇਸ ਛੱਡ ਲਿਓ, ਜਾਂ ਤੁਸੀਂ ਅੰਦਾਜ਼ੇ ਜੇ ਨਾਲ ਲਾ ਲਿਓ ਵੀ ਤੁਹਾਡੀ ਬਾਂਹ ਦੀ ਲੁੱਕ ਕਿਸ ਤਰ੍ਹਾਂ ਦੀ ਸ਼ੋਅ ਕਰਦੀ ਆ, ਕਿਉਂਕਿ ਕਾਟਨ ਦਾ ਸੂਟ ਹੈ ਜੀ, ਸਿੰਪਲ ਤੇ ਆਸਾਨ ਜਿਹੇ ਤਰੀਕੇ ਨਾਲ ਆਪਾਂ ਬਾਂਹ ਦਾ ਨਿਊ ਲੁੱਕ ਤਿਆਰ ਕਰਾਂਗੇ। ਤੇ ਇਹਦੇ ਵਾਸਤੇ ਵੀ ਆਪਾਂ ਜਿੱਥੋਂ ਤੱਕ ਆਪਣੀ ਮੈਚ ਕਰਦੀ ਉੱਥੋਂ ਤੱਕ ਲੈਸ ਰੱਖ ਲਈ ਜੀ। ਤੇ ਹੁਣ ਆਪਾਂ ਹੌਲੀ ਹੌਲੀ ਰੱਖ ਕੇ ਇਹਨੂੰ ਸਹਿਜ ਮਤੇ ਨਾਲ ਸਿਲਾਈ ਲਾਵਾਂਗੇ ਤਾਂ ਕਿ ਸਫਾਈ ਜ਼ਿਆਦਾ ਆ ਸਕੇ। ਜਿੰਨਾ ਆਪਾਂ ਸਹਿਜ ਨਾਲ ਕੰਮ ਕਰਾਂਗੇ, ਖਾਸ ਕਰਕੇ ਜੀ ਸਿਲਾਈ ਦਾ, ਉਨੀ ਆਪਣੀ ਸਿਲਾਈ ਤੇ ਸਫਾਈ ਆਊਗੀ, ਓਨਾ ਹੀ ਸੋਹਣਾ ਲੱਗੂਗਾ ਡਿਜ਼ਾਈਨ ਜਾਂ ਆਪਣੇ ਪਾਇਆ ਹੋਇਆ ਸੂਟ, ਜਿੰਨੀ ਆਪਾਂ ਸਹਿਜ ਨਾਲ ਕੰਮ ਕਰਕੇ ਸਿਲਾਈ ਕਰਾਂਗੇ। ਤੇ ਇਹਦੀ ਸਿੱਧ ਪੁੱਠ ਚੈੱਕ ਕਰਕੇ ਤੁਸੀਂ ਰੱਖਣੀ ਆ ਜੀ, ਕਿਉਂਕਿ ਆਪਾਂ ਇਹ ਨਾ ਤਾਂ ਗੁੰਮ ਲਾਉਣੀ ਆ, ਨਾ ਇਹਨੂੰ ਇੱਧਰ ਉੱਧਰ ਛੇੜਛਾੜ ਕਰਨਾ। ਤੇ ਹੁਣ ਆਪਾਂ ਤੀਜੀ ਲੈਸ ਵੀ ਇਸ ਤਰ੍ਹਾਂ ਰੱਖ ਲਈ ਆ ਜੀ, ਤੇ ਉਨੀ ਕੁ ਸਪੇਸ ਆਪਾਂ ਛੱਡੀ ਆ ਜਿੰਨੀ ਕੁ ਪਹਿਲਾਂ ਛੱਡੀ ਸੀਗੀ, ਉਨੀ ਕੁ ਸਪੇਸ ਰੱਖ ਕੇ ਤੇ ਆਪਾਂ ਹੌਲੀ ਹੌਲੀ ਜੀ, ਤੁਹਾਨੂੰ ਦਿਸਦਾ ਹੀ ਆ, ਆਪਾਂ ਹੌਲੀ ਹੌਲੀ ਕਰਕੇ ਸਿਲਾਈ ਲਾਉਣੀ ਆ। ਆਪਾਂ ਬਾਹਲੀ ਤੇਜ਼ ਮਸ਼ੀਨ ਨਹੀਂ ਭਜਾਉਂਦੇ ਜਾਂ ਆਪਾਂ ਖਿੱਚ ਨਹੀਂ ਕਰਦੇ ਕਿਸੇ ਵੀ ਪਾਸੇ, ਨਾ ਕੱਪੜੇ ਦੀ ਨਾ ਲੈਸ ਦੀ। ਤੇ ਇਹ ਦਸ ਕੁ ਰੁਪਈਏ ਵਾਲੀ ਲੈਸ ਨਾਲ ਤੁਸੀਂ ਬਾਂਹ ਦਾ ਨਿਊ ਲੁੱਕ ਦਾ ਡਿਜ਼ਾਈਨ ਤਿਆਰ ਕਰ ਸਕਦੇ ਆ। ਬਹੁਤ ਸੌਖਾ ਜੀ ਇਹ, ਆਪਾਂ ਘਰੇ ਸੂਟ ਨੂੰ ਬੜੀ ਸੌਖੀ ਆਸਾਨੀ ਨਾਲ ਤਿਆਰ ਕਰ ਸਕਦੇ। ਇਸ ਤਰ੍ਹਾਂ ਤੁਸੀਂ ਘੇਰੇ ਤੇ ਵੀ ਚਾਕਾਂ ਤੋਂ ਲੈ ਕੇ, ਹਿੱਪਾਂ ਤੋਂ ਲੈ ਕੇ ਥੱਲੇ ਘੇਰੇ ਤੱਕ ਇਹਦਾ ਡਿਜ਼ਾਈਨ ਕਰ ਸਕਦੇ ਆ। ਆਪਾਂ ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰਾਂਗੇ। ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਰੈਡੀ ਕਰ ਲਿਆ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਇਹ ਡਿਜ਼ਾਈਨ, ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਤੇ ਇਹ ਆਪਾਂ ਪ੍ਰਿੰਟਡ ਸੂਟ ਨੂੰ ਥੋੜੀ ਜਿਹੀ ਆਪਾਂ ਡਾਰਕ ਲੈਸ ਲਈ ਆ। ਕਈ ਵਾਰ ਤਾਂ ਮੈਚਿੰਗ ਵੀ ਨਹੀਂ ਹੁੰਦੀ ਜੀ ਜਮਾਂ ਸੇਮ ਕੱਪੜੇ ਦੀ, ਤੇ ਕਈ ਵਾਰ ਆਪਾਂ ਨੂੰ ਥੋੜੀ ਜਿਹੀ ਡਿਫਰੈਂਟ ਲਾਉਣੀ ਪੈਂਦੀ ਆ, ਹਨਾ, ਕੰਟਰਾਸਟ ਕਰਕੇ ਲਾਉਣੀ ਪੈਂਦੀ ਆ। ਲਓ ਜੀ, ਕਿਸੇ ਨਹੀਂ ਇੱਧਰ ਉੱਧਰ ਪਾਸੇ ਨੂੰ ਗਿਆ, ਸਾਰਿਆਂ ਦੀ ਸਪੇਸ ਇੱਕੋ ਜਿਹੀ ਆ। ਤੇ ਤੁਸੀਂ ਇਹਦੀ ਸਿਲਾਈ ਵਾਲੀ ਸਿਉਣ ਦੇੜ ਕਿਤੇ ਤਰਪਾਈ ਵੀ ਕਰ ਸਕਦੇ ਆ, ਤੇ ਨਹੀਂ ਤੁਸੀਂ ਇਹਦੇ ਉੱਤੇ ਇੱਕ ਲੈਸ ਦਾ ਡਿਜ਼ਾਈਨ ਹੋਰ ਕਰ ਸਕਦੇ ਆ, ਥੋੜਾ ਜਿਹਾ ਫੱਟਾ ਚੌੜਾ ਮੋੜ ਕੇ। Thank you.